ਮੇਰਾ ਮਨਾ ਸਮਝ ਲਾ, ਅਸਲੀ ਗਿਆਨੀ। ਸ਼ਬਦ ਅਰਥ ਅੱਖਰੀ ਹੈ। ਭੈ ਕਾਹੂ, ਭੈ ਕੀ ਹੈ? ਡਰ। ਜਿਹੜਾ ਕਿਸੇ ਨੂੰ ਡਰ ਦਿੰਦਾ ਨਹੀਂ ਤੇ ਜਿਹੜਾ ਕਿਸੇ ਦਾ ਡਰ ਮੰਨਦਾ ਨਹੀਂ, ਉਹਨੂੰ ਐ ਮੇਰਾ ਮਨਾ ਗਿਆਨੀ ਕਹਿੰਦੇ। ਮੰਨ ਲਓ ਗਿਆਨੀ। ਡਰ ਮਨੁੱਖ ਕੌਣ ਨਹੀਂ ਦਿੰਦਾ? ਜਿਹੜਾ ਕਿਸੇ ਦਾ ਆਪਣਾ ਮੂਲ ਮੰਤਰ ਮਹਾਰਾਜ ਨੇ ਸਾਡੀ ਝੋਲੀ 'ਚ ਪਾਇਆ। ਇਹ ਮੂਲ ਮੰਤਰ ਪਰਮਾਤਮਾ ਦਾ ਸਰੂਪ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਉਹ ਇੱਕ ਮੇਰਾ ਵਾਹਿਗੁਰੂ ਹੈ ਜਿਹੜਾ ਬ੍ਰਹਮ ਸਰੂਪ ਹੈ, ਸਾਰਿਆਂ ਦਾ ਪ੍ਰਕਾਸ਼ਕ ਹੈ, ਸਾਰਿਆਂ ਦਾ ਵਿਆਪਕ ਹੈ, ਸੱਤ ਹੈ, ਨਾਮਣੇ ਵਾਲਾ ਹੈ, ਕਰਤਾ ਹੈ, ਕ੍ਰੀਏਟਰ ਹੈ, ਸਾਰਿਆਂ ਦਾ ਬਣਾਉਣ ਵਾਲਾ ਵਾਹਿਗੁਰੂ ਹੈ ਤੇ ਨਾਲ ਪੁਰਖ ਵਿੱਚ ਪੂਰਿਆ ਹੋਇਆ, ਸਭ ਦੇ ਵਿੱਚ ਹੀ ਬੈਠਾ। ਕਰਤਾ ਪੁਰਖ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਫਿਰ ਕੀ ਆ ਕਿ ਨਿਰਭਉ ਨਿਰਵੈਰ। ਉਹ ਨਿਰਭਉ ਹੈ। ਨਿਰਭਉ ਕਿਉਂ ਹੈ? ਉਹ ਨਿਰਵੈਰ ਹੈ। ਅਸੀਂ ਡਰਦੇ ਕੀਹਤੋਂ ਆ? ਜਿਹਦੇ ਨਾਲ ਸਾਡਾ ਵੈਰ ਹੁੰਦਾ। ਜਿਹੜੇ ਮਨੁੱਖ ਦਾ ਵੈਰ ਨਹੀਂ, ਉਹ ਕਦੇ ਹੀ ਨਹੀਂ ਡਰਦਾ। ਜਦੋਂ ਵੈਰ ਪਾਲਾਂਗੇ, ਫਿਰ ਉਹ ਵੈਰ ਵਾਲੇ ਮਨੁੱਖ ਦਾ ਤੁਹਾਡੇ ਅੰਦਰ ਡਰ ਬਣਿਆ। ਇਹ ਪਰਮਾਤਮਾ ਦਾ ਸਰੂਪ ਨਿਰਭਉ, ਉਹ ਵਾਹਿਗੁਰੂ ਮੇਰਾ ਨਿਰਭਉ ਹੈ, ਉਹ ਵਾਹਿਗੁਰੂ ਮੇਰਾ ਨਿਰਵੈਰ ਹੈ, ਉਹ ਵਾਹਿਗੁਰੂ ਮੇਰਾ ਅਕਾਲ ਹੈ, ਅਕਾਲ ਤੋਂ ਰਹਿਤ ਹੈ, ਮੂਰਤ ਹੈ, ਮੂਰਤੀਮਾਨ ਹੈ, ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ, ਉਹਦਾ ਸਿਰਫ ਪ੍ਰਕਾਸ਼ ਹੈ। ਪਰ ਗੁਰੂ ਦੀ ਕਿਰਪਾ ਨਾਲ ਹੈ, ਗੁਰੂ ਦੇ ਗੁਰ ਪ੍ਰਸਾਦ। ਜਿਹੜੇ ਫਿਰ ਉਹਦੇ ਨਾਲ ਜੁੜ ਜਾਂਦੇ ਨੇ, ਤੇ ਸੁਖਮਨੀ ਸਾਹਿਬ ਦਾ ਵਿਚਾਰਾ ਨੇ ਨਿਰਭਉ ਜਪੈ ਸਗਲ ਭਉ, ਬੋਲੋ ਸਾਰੇ, ਨਿਰਭਉ ਜਪੈ
ਸਗਲ ਭਉ।
ਜਿਹੜਾ ਨਿਰਭਉ ਨੂੰ ਜਪਦਾ ਹੈ, ਉਹਦੇ ਸਾਰੇ ਭਉ ਮਿਟ ਜਾਂਦੇ ਨੇ ਪ੍ਰਭ ਕਿਰਪਾ ਤੇ। ਇਹ ਗੁਰੂ ਮਹਾਰਾਜ ਦਾ ਆਪਣੇ ਅਨੁਭਵ ਹੀ ਹੈ। ਗੁਰੂ ਮਹਾਰਾਜ ਦਾ ਜਦੋਂ ਜੀਵਨ ਆਪਾਂ ਕੱਲ੍ਹ ਵਿਚਾਰਿਆ ਸੀ ਨਾ, ਮੈਂ ਕਹਿੰਦਾ ਕੱਲਾ ਕੀ ਸਹੁਰਾ ਪਰਿਵਾਰ ਜਿੱਥੋਂ ਸੋਢੀ ਬੰਸ ਚੱਲਿਆ, ਜਿੰਨੇ ਸ਼ਬਦ ਵਿਚਾਰੇ ਸੀਗੇ, ਸੁੱਖ ਦੁੱਖ ਵਾਲੇ, ਉਸਤਤ ਨਿੰਦਾ ਹਰਖ ਸੋਗ, ਤੇ ਜਿੱਥੋਂ ਸੋਢੀ ਬੰਸ ਕੀ ਗੁਰੂ ਨਾਨਕ ਮਹਾਰਾਜ ਚੱਲਿਆ, ਇਹ ਸਾਰੇ ਗੁਰੂ ਮਹਾਰਾਜ ਦੇ ਆਪ ਦੇ ਗੁਣ ਨੇ। ਚਾਹੇ ਗੁਰੂ ਨਾਨਕ ਮਹਾਰਾਜ ਜੀ ਹੋਣ, ਚਾਹੇ ਗੁਰੂ ਅੰਗਦ ਦੇਵ ਜੀ, ਚਾਹੇ ਗੁਰੂ ਅਮਰਦਾਸ ਮਹਾਰਾਜ, ਚਾਹੇ ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਨੇ ਆਪਣੇ ਜੀਵਨ ਤੇ ਹਟਾ ਕੇ ਤੱਤੀ ਤਵੀ ਤੇ ਬਹਿ ਕੇ ਵੀ ਕਿਹਾ, ਤੇਰਾ ਕੀਆ ਲੇਖਾ ਲਾਗੈ ਹਰ ਨਾਮ ਪਦਾਰਥ, ਉਲਾਹਣੋ ਮੈਂ ਕਾਹੂ ਨਾ ਦੀਓ ਮਨ ਮੀਤ ਸੁਹਾਰੋ। ਇਹ ਮਨੁੱਖ ਜਿਹੜੇ ਫਿਰ ਵੈਰ ਰਹਿਤ ਹੁੰਦੇ ਨੇ, ਫਿਰ ਉਹ ਨਿਰਭਉ ਹੁੰਦੇ। ਮਤਲਬ ਉਹੀ ਮਨੁੱਖ ਗਿਆਨਵਾਨ ਹੁੰਦੇ ਨੇਗੇ। ਤੇ ਜਿਹਨੂੰ ਫਿਰ ਮਹਾਰਾਜ ਕਹਿੰਦੇ ਨੇ ਕਿ ਭੈ ਕਾਹੂ ਕੋ ਦੇਤ ਨਹਿ, ਜਿਹਨਾਂ ਦਾ ਆਪਣਾ ਜੀਵਨ ਵੀ ਗੁਰੂ ਅਰਜਨ ਦੇਵ ਤੇਗ ਬਹਾਦਰ ਬਾਅਦ ਦੇਖਾਂਗੇ, ਭਉ ਤੋਂ ਰਹਿਤ।
ਸਾਰਾ ਕੁਛ ਕੱਲ੍ਹ ਆਪਾਂ ਵਿਚਾਰਿਆ, ਸਾਰੇ ਹੀਲੇ ਕੀਤੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਡਰਾਉਣ ਦੇ ਵੀ ਉਪਾਅ ਕੀਤੇ। ਪਹਿਲਾਂ ਤਿੰਨ ਸਿੱਖਾਂ ਨੂੰ ਸਾਹਮਣੇ ਸ਼ਹਾਦਤ ਦਾ ਜਾਮ ਪੀਣਾ ਪਿਆ, ਸਾਹਮਣੇ ਉਹ ਤਸੀਹੇ ਦਿੱਤੇ ਤਾਂ ਕਿ ਭੈ ਭੀਤ ਹੋ ਜਾਣ, ਡਰ ਜਾਣ। ਦੁੱਖ ਦੇਖ ਕੇ ਭਾਈ ਮਤੀ ਦਾਸ ਦੇ ਸਿਰ ਤੇ ਆਰਾ ਚੱਲਦਾ ਹੈ, ਭਾਈ ਦਿਆਲੇ ਨੂੰ ਦੇਗ 'ਚ ਵਾਲਿਆ ਜਾ ਰਿਹਾ ਹੈ, ਭਾਈ ਸਤੀ ਦਾਸ ਨੂੰ ਅੱਗ 'ਚ ਸਾੜੇ। ਸਾਹਮਣੇ ਗੁਰੂ ਸਾਹਿਬ ਦੇਖ ਰਹੇ ਨੇ ਤਾਂ ਕਿ ਇਹ ਭੈ ਭੀਤ ਹੋ ਜਾਣ, ਡਰ ਜਾਣ ਵੀ ਇਹ ਕੁਛ ਮੇਰੇ ਨਾਲ ਵੀ ਹੋਊਗਾ। ਪਰ ਇਹ ਸ਼ਬਦ ਵੀ ਫਿਰ ਉਹਨਾਂ ਨੇ ਉਚਾਰੇ ਨੇ ਜਿਹੜੇ ਭੈ ਤੋਂ ਮੁਕਤ ਨੇ। ਮੌਤ ਦਾ ਭੈ ਵੀ ਆਪਾਂ ਪਿਛਲੇ ਸਮੇਂ 'ਚ ਵਿਚਾਰਦੇ ਨਾ, ਜਦੋਂ ਫਿਰ ਉਹ ਪਰਮਾਤਮਾ ਸਾਖਸ਼ਾਤ ਹੋ ਜਾਂਦਾ ਹੈਗਾ, ਫਿਰ ਮੌਤ ਦਾ ਭੈ ਵੀ ਦੂਰ ਹੋ ਜਾਂਦਾ ਹੈਗਾ। ਫਿਰ ਉਹਨਾਂ ਵਾਸਤੇ ਕੋਈ ਮੋਹ ਮਮਤਾ, ਇਹ ਸਰੀਰ ਦਾ ਮੋਹ ਕੋਈ ਮਾਇਨੇ ਨਹੀਂ ਰੱਖਦਾ। ਮਹਾਰਾਜ ਕਹਿੰਦੇ ਕਹੋ ਕਬੀਰ ਸੁਖ ਸਹਿਜ ਸਮਾਵੋ, ਆਪ ਨਾ ਡਰੋ ਨਾ ਅਵਰ ਡਰਾਵੋ। ਉਹਦੀ ਫਿਰ ਅਵਸਥਾ ਬਣਦੀ ਹੈ ਜਿਹੜਾ ਉਹ ਮਨੁੱਖ ਹੈ ਕਿਸੇ ਨੂੰ ਡਰਾਉਂਦਾ ਵੀ ਨਹੀਂ ਹੈ, ਕਿਉਂ ਕਿਉਂ ਕਿਸੇ ਨਾਲ ਵੈਰ ਹੀ ਨਹੀਂ ਉਹਦਾ। ਜਿਹੜੇ ਮਨੁੱਖ ਫਿਰ ਆਤਮਿਕ ਜੀਵਨ ਦੀ ਸੂਝ ਰੱਖਦੇ ਨੇ, ਉਹੀ ਮਨੁੱਖ ਅਸਲ ਦੇ ਵਿੱਚ ਗਿਆਨਵਾਨ ਹਨ।
ਜਹ ਵਿਖਿਆ ਸਗਲੀ ਤਜੀ, ਲਿਓ ਪੇਖ ਵੈਰਾਗ। ਕਹੋ ਨਾਨਕ ਸੁਨ ਰੇ ਮਨਾ, ਤੈ ਨਰ ਮਾਥੈ ਭਾਗ।
ਇਹ ਧਿਆਨ ਰੱਖਣਾ, ਇੱਥੇ ਸ਼ਬਦ ਹੈ ਜੱਜੇ ਨੂੰ ਸਿਹਾਰੀ ਤੇ ਹਾਹੇ ਨੂੰ ਸਿਹਾਰੀ, ਹੈ ਨਾ। ਇਹਨੂੰ ਗੁਰਮੀਤ ਸਿੰਘ ਨੇ ਪੜ੍ਹਿਆ ਜਹ। ਇਹ ਧਿਆਨ ਰੱਖਣਾ, ਜਦੋਂ ਜੱਜੇ ਨੂੰ ਸਿਹਾਰੀ ਆਊ ਇਹਨੂੰ ਪੜ੍ਹਨਾ ਹੈ ਜਿਹੇ, ਜਿਹਦਾ ਮਤਲਬ ਜਿਹੜਾ। ਜਦੋਂ ਜੱਜਾ ਮੁਕਤਾ ਆਊਗਾ ਉਹਦਾ ਮਤਲਬ ਹੁੰਦਾ ਜਹ, ਉਹਦਾ ਮਤਲਬ ਜਗ੍ਹਾ, ਜਿੱਥੇ, ਕਿੱਥੇ, ਤਿੱਥੇ। ਇਹ ਧਿਆਨ ਰੱਖਣਾ, ਜਦੋਂ ਸਿਹਾਰੀ ਆਊ ਉਹਨੂੰ ਸਿਹਾਰੀ ਨਾਲ ਬੁਲਾਉਣਾ, ਅਰਥ ਵੀ ਬਦਲ ਜਾਂਦੇ ਨੇ। ਜਹ ਪੜਾਂਗੇ ਸਥਾਨ ਦੇ ਪਰਥਾਏ ਬਣ ਜੂਗਾ। ਜਿਹੇ ਪੜਾਂਗੇ ਜਿਹੜੇ ਮਨੁੱਖ ਨੇ, ਜਿਹੇ ਵਿਖਿਆ ਸਗਲੀ ਤਜੀ, ਜਿਹੜੇ ਮਨੁੱਖ ਨੇ ਵਿਖਿਆ ਕਹੀਏ ਜ਼ਹਿਰ, ਜ਼ਹਿਰ ਕਹੀਏ ਵਿਕਾਰ, ਜਿਹੜੇ ਮਨੁੱਖ ਨੇ ਵਿਕਾਰਾਂ ਨੂੰ ਤਿਆਗ ਦਿੱਤਾ ਹੈ। ਜਿਹੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਤੇ ਜਿਹਨੇ ਮਨੁੱਖ ਨੇ ਇਹ ਆਪਣੇ ਜੀਵਨ ਦੇ ਵਿੱਚੋਂ ਵਿਕਾਰਾਂ ਨੂੰ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਰੂਪੀ ਜ਼ਹਿਰਾਂ ਨੂੰ ਤਿਆਗਤਾ, ਤਜੀ ਦਾ ਤਿਆਗ ਦੇਣਾ, ਸਾਰਿਆਂ ਨੂੰ ਤਿਆਗ ਦਿੱਤਾ, ਲਿਓ ਭੇਖ ਬੈਰਾਗ। ਜਿਹਨੇ ਆਪਣੇ ਜੀਵਨ ਦੇ ਵਿੱਚ ਬੈਰਾਗ ਕਹੀਏ ਉਪਰਾਮ ਹੋ ਜਾਣਾ, ਰਾਗ ਰਹਿਤ ਹੋ ਜਾਣਾ। ਬੈਰਾਗ ਦਾ ਮਤਲਬ ਹੈ ਮੋਹ। ਬੈਰਾਗ ਬਿਨਾਂ ਮੋਹ ਤੋਂ ਸੰਸਾਰ ਵਿੱਚ ਰਹਿੰਦਾ। ਗੁਰੂ ਤੇਗ ਬਹਾਦਰ ਮਹਾਰਾਜ ਸੰਸਾਰ ਦੇ ਵਿੱਚ ਰਹਿੰਦੇ ਨੇ, ਪਰਿਵਾਰੀ ਨੇ, ਪਰਿਵਾਰ ਵੀ ਹੈ, ਪੁੱਤਰ ਵੀ ਹੈ, ਮਹਿਲ ਵੀ ਨੇ, ਪਰ ਮੋਹ ਕੋਈ ਨਹੀਂ, ਬੈਰਾਗ ਹੋ ਗਏ। ਮਹਾਰਾਜ ਦਾ ਸਰੂਪ ਬੜਾ ਬੈਰਾਗੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਦਾ। ਉਹਨਾਂ ਦਾ ਆਪਣਾ ਹੀ ਜੀਵਨ ਹੈ। ਜਿਹੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਜਿਹਨੇ ਆਪਣੇ ਜੀਵਨ ਦੇ ਵਿੱਚੋਂ ਸਾਰੇ ਵਿਕਾਰਾਂ ਨੂੰ ਤਿਆਗਤਾ, ਈਰਖਾ, ਦਵੈਤ, ਨਿੰਦਿਆ, ਚੁਗਲੀ। ਈਰਖਾ ਰਾਜੇ ਨਾਲ ਵੀ ਨਹੀਂ ਹੈ, ਜਿਹੜੇ ਉਹ ਕਤਲ ਕਰਨਾ ਚਾਹੁੰਦੇ ਉਹਨਾਂ ਨਾਲ ਵੀ ਵੈਰ ਨਹੀਂ ਹੈ।
ਲਿਓ ਭੇਖ ਬੈਰਾਗ, ਆਪਣੇ ਜੀਵਨ ਦੇ ਵਿੱਚ ਉਹ ਦੈਵੀ ਗੁਣਾਂ ਨੂੰ ਸੇਵਾ, ਸਿਮਰਨ, ਸਤ, ਸੰਤੋਖ, ਦਇਆ, ਧਰਮ, ਧੀਰ ਜਿਨ੍ਹਾਂ ਦੇ ਜੀਵਨ ਵਿੱਚ ਫਿਰ ਆ ਗਿਆ। ਕਹੋ ਨਾਨਕ ਸੁਣ ਰੇ ਮਨਾ ਤੇਹ ਨਰ ਮਾਥੇ ਭਾਗ। ਉਹ ਮਨੁੱਖਾਂ ਦੇ ਮੰਨ ਲਓ ਮੱਥੇ ਦੇ ਭਾਗ ਚੰਗੇ, ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਆਪਣੇ ਜੀਵਨ ਦੇ ਵਿੱਚੋਂ ਵਿਕਾਰਾਂ ਨੂੰ ਤਿਆਗਤਾ ਤੇ ਬੈਰਾਗ ਰੂਪੀ ਗੁਣਾਂ ਨੂੰ ਗ੍ਰਹਿਣ ਕਰ ਲਿਆ। ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ। ਜਿਹੜਾ ਗੁਰੂ ਦੇ ਰਸਤੇ ਤੇ ਚੱਲ ਕੇ ਗੁਰੂ ਦੇ ਸ਼ਬਦਾਂ ਨੂੰ, ਗੁਰੂ ਦੇ ਵਿਚਾਰ ਨੂੰ ਆਪਣੇ ਜੀਵਨ 'ਚ ਲਿਆਂਦਾ, ਉਹ ਮੰਨ ਲਓ ਬੈਰਾਗੀ ਮਨੁੱਖ ਹੋ ਗਿਆ ਤੇ ਉਹ ਬਣਿਆ ਜਿਹਦੇ ਮੱਥੇ ਦੇ ਭਾਗ। ਕਹੋ ਨਾਨਕ ਸੁਣ ਰੇ ਮਨਾ ਤੇਹ ਨਰ ਮਾਥੇ ਭਾਗ, ਜਿਹਦੇ ਮੱਥੇ ਦੇ ਭਾਗ ਪ੍ਰਗਟ ਹੋਏ। ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣ ਦਿਓ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣ। ਜਿਨ੍ਹਾਂ ਦੇ ਮੱਥੇ ਦੇ ਭਾਗ ਪ੍ਰਗਟ ਹੁੰਦੇ ਨੇ ਉਹ ਇਹ ਰੰਗ ਨੂੰ ਮਾਣਦੇ ਹਨ।
ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੀ ਮਨਾ, ਤਹ ਘਟ ਬ੍ਰਹਮ ਨਿਵਾਸ।
ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਜਿਹੜੇ ਮਨੁੱਖ ਨੇ ਮਾਇਆ ਦੀ ਮਮਤਾ, ਮਮਤਵ ਤੋਂ ਸ਼ਬਦ ਬਣਿਆ ਮਾਇਆ ਦੀ ਪਕੜ। ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ, ਜਿਹਨੇ ਮਾਇਆ ਦੀ ਪਕੜ ਤਿਆਗਤੀ ਤੇ ਸਾਰਿਆਂ ਵੱਲੋਂ ਉਪਰਾਮ ਹੋ ਗਿਆ। ਕਹੋ ਨਾਨਕ ਸੁਣ ਰੇ ਮਨਾ ਤੇਹ ਘਟ ਬ੍ਰਹਮ ਨਿਵਾਸ। ਐ ਮੇਰਾ ਮਨਾ ਸੁਣ, ਫਿਰ ਉਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ, ਪ੍ਰਗਟ ਹੋ ਜਾਂਦਾ। ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰੂ ਅਮਰਦਾਸ ਮਹਾਰਾਜ ਇਹ ਮਾਇਆ ਦੀ ਪਰਿਭਾਸ਼ਾ ਦੱਸਦੇ ਆ, ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਮਾਤਾ ਦੇ ਪੇਟ 'ਚ ਵੀ ਅਸੀਂ ਅੱਗ 'ਚ ਰਹੇ ਹਾਂ, ਉੱਥੇ ਸਾਨੂੰ ਵਾਹਿਗੁਰੂ ਨੇ ਬਚਾ ਕੇ ਰੱਖਿਆ। ਅੱਗ ਵੀ ਹੈ, ਪਾਣੀ ਵੀ ਹੈ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਜਿਸ ਤਰ੍ਹਾਂ ਦੀ ਮਾਤਾ ਦੇ ਪੇਟ ਵਿੱਚ ਅੱਗ ਹੈ, ਉਦਾਂ ਦੀ ਬਾਹਰ ਅੱਗ ਕਿਹੜੀ ਹੈ? ਮਾਇਆ ਦੀ ਅੱਗ ਹੈ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਭਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ। ਜਿਹਦੇ ਯਾਦ ਕਰਨਾ, ਜਿਹਦੇ ਮਿਲਣ ਨਾਲ ਵਾਹਿਗੁਰੂ ਵਿਸਰ ਗਿਆ, ਉਹ ਮਾਇਆ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਉਹ ਮਾਇਆ ਨੂੰ ਦੇਖ ਕੇ, ਪੁੱਤਰ ਨੂੰ ਦੇਖ ਕੇ, ਧੀ ਨੂੰ ਦੇਖ ਕੇ, ਪਦਾਰਥਾਂ ਨੂੰ ਦੇਖ ਕੇ, ਘਰ ਨੂੰ ਦੇਖ ਕੇ, ਇਹ ਮਾਇਆ ਜਿਹਨੂੰ ਦੇਖ ਕੇ ਪਰਮਾਤਮਾ ਭੁੱਲ ਜੇ।
ਤਾਂ ਹੀ ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਚ ਰੋਜ਼ ਯਾਦ ਯਾਦ ਕਰਾਉਂਦੇ ਨੇ, ਹਨਾ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ, ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਘਰ ਚ ਵੜਦਾ ਉਹਦਾ ਸ਼ੁਕਰਾਨਾ ਕਰ, ਮੂਹਰੇ ਭੋਜਨ ਆਏਗਾ ਉਹਦਾ ਪ੍ਰਸ਼ਾਦਾ ਕਰ, ਵਾਹਿਗੁਰੂ ਤੇਰੀ ਕਿਰਪਾ ਨਾਲ ਛੱਤੀ ਪਤਾ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ, ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਉਹ ਫਿਰ ਮਾਇਆ 'ਚ ਤਾਂ ਹੈਗੇ ਨੇ ਗੁਰੂ ਤੇਗ ਬਹਾਦਰ ਮਹਾਰਾਜ, ਸੰਸਾਰੀ ਨੇ, ਗ੍ਰਸਤੀ ਨੇ, ਪੁੱਤਰ ਵੀ ਨੇ, ਤੇ ਪਰ ਮਾਇਆ ਪੋਹ ਨਹੀਂ ਸਕੀ। ਇਹ ਮਾਇਆ ਦੀ ਮਮਤਾ, ਮਾਇਆ ਦੀ ਕੋਈ ਪੋਹ ਨਹੀਂ ਸਕੀ। ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਸਾਰਿਆਂ ਦੇ ਵਿੱਚ ਰਹਿੰਦਾ ਹੋਇਆ ਉਪਰਾਮ ਹੋ ਗਿਆ। ਕਹੋ ਨਾਨਕ ਸੁਣ ਰੇ ਮਨਾ, ਤੇ ਘਟ ਬ੍ਰਹਮ ਨਿਵਾਸ। ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ, ਉਹ ਸਾਖਸ਼ਾਤ ਰੂਪ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਭਾਈ ਗੁਰਦਾਸ ਜੀ ਤਾਂ ਹੀ ਕਹਿੰਦੇ ਨੇ, ਹਉ ਤਿਸ ਘੋਲ ਘੁਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ, ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਉਪਰਾਮ ਹੋ ਗਿਆ, ਦੇਖ ਪਰਾਈਆਂ ਚੰਗੀਆਂ, ਜੀਵਨ ਚ ਸੋਝੀ ਆ ਗਈ, ਗਿਆਨ ਪ੍ਰਗਟ ਹੋ ਗਿਆ, ਪਰਮਾਤਮਾ ਪ੍ਰਗਟ ਹੋ ਗਿਆ। ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੈ, ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੂੰ ਹੱਥ ਨਾ ਲਾਵੈ। ਪਰਾਏ ਧਨ ਨੂੰ ਹੱਥ ਨਹੀਂ ਲਾਉਂਦਾ, ਮੈਂ ਬਲਿਹਾਰੇ ਜਾਣਾ ਤੋਂ। ਕਿਉਂ? ਵਿਰਾਗ ਹੋ ਗਿਆ, ਸਮਝ ਆ ਗਿਆ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ। ਜਾਂ ਮੈਂ ਸਮਝ ਆ ਗਈ ਮੇਰੇ ਗੁਰੂ ਨੇ ਹਾਮਾ ਨਹੀਂ ਭਰਨਾ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੈ, ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੂੰ ਹੱਥ ਨਾ ਲਾਇਆ ਲਾਵੈ, ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ ਹਟਾਵੈ। ਨਿੰਦਾ ਮਨੁੱਖ ਕਦੋਂ ਕਰਦਾ? ਜਦੋਂ ਅੰਦਰ ਈਰਖਾ ਹੁੰਦੀ ਹੈ। ਈਰਖਾ ਕਿਹਦੇ ਨਾਲ ਹੁੰਦੀ ਹੈ? ਜਿਹਦੇ ਨਾਲ ਵੈਰ ਹੁੰਦਾ ਹੈਗਾ, ਫਿਰ ਉਦੋਂ ਹੀ ਡਰ ਬਣਦਾ ਹੈਗਾ। ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ, ਕੋਈ ਕਰਦੇ ਵੀ ਹੈ ਪਾਸੇ ਹੋ ਜਾਂਦਾ ਹੈ, ਸੁਣਦਾ ਨਹੀਂ ਹੈ। ਹਉ ਤਿਸ ਘੋਲ ਘੁਮਾਇਆ ਸਤਿਗੁਰ ਕਾ ਉਪਦੇਸ਼ ਕਮਾਵੈ। ਮੈਂ ਬਲਿਹਾਰੇ ਜਾਣਾ, ਜਿਹੜਾ ਗੁਰੂ ਦਾ ਉਪਦੇਸ਼ ਨੂੰ ਕਮਾਉਂਦਾ ਹੈਗਾ। ਹਉ ਤਿਸ ਘੋਲ ਘੁਮਾਇਆ ਥੋੜਾ ਸਵੈ ਥੋੜਾ ਹੀ ਖਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਉਹ ਫਿਰ ਗੁਰਮੁਖ ਹੈ ਜਿਹੜਾ, ਉਹ ਸਹਿਜ ਦੇ ਵਿੱਚ ਸਮਾ ਜਾਂਦਾ ਹੈ। ਕਹੋ ਨਾਨਕ ਸੁਣ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਉਹਦੇ ਹਿਰਦੇ ਵਿੱਚ ਪਰਮਾਤਮਾ ਸਾਖਸ਼ਾਤ ਰੂਪ ਪ੍ਰਗਟ ਹੋ ਜਾਂਦਾ ਹੈ।
ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ।
ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ। ਜਿਹੜੇ ਮਨੁੱਖ ਨੇ ਹਉਮੈ ਤਿਆਗਤੀ, ਹਉ ਪਲੱਸ ਮੈਂ।
ਇਹ ਦੋ ਵਾਰੀ ਹੋ ਜਾਂਦਾ ਹੈ, ਹਉ ਪਲੱਸ ਮੈਂ, ਹਉ ਮੈਂ, ਮੈਂ ਮੇਰੀ। ਇੱਕ ਮੈਂ ਆ, ਮੇਰਾ ਘਰ ਹੈ, ਮੇਰਾ ਪਰਿਵਾਰ ਹੈ, ਮੇਰੇ ਸਾਧਨ ਨੇ। ਮਹਾਰਾਜ ਕਹਿੰਦੇ ਇਹ ਛੱਡਣੇ ਹੀ ਬੜੇ ਔਖੇ ਆ। ਅਹਮ ਮੰਮੀ ਸ਼ਬਦ ਹੈ, ਮੈਂ ਕੁਝ ਮੇਰਾ ਹੈਗਾ। ਇਹ ਪਕੜੀ ਹੈ ਜਿਹੜੀ, ਇਹ ਹਉਮੈ ਹੈਗੀ ਤੇ ਨਾਲ ਹੀ ਸਾਡੇ ਪੈਦਾ ਹੋਈ ਹੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਸਮਝ ਕਿੱਦੇ ਆਉਣੀ ਹੈ? ਜਿਹਦੇ ਉਹਦਾ ਹੁਕਮ ਬੁੱਝਿਆ ਜਾਊਗਾ। ਮਹਾਰਾਜ ਕਹਿੰਦੇ ਨੇ ਜਿਹੇ ਪ੍ਰਾਨੀ ਹਉਮੈ ਤਜੀ, ਜਿਹੜਾ ਪ੍ਰਾਣੀ ਆਪਣੀ ਹਉਮੈ ਨੂੰ ਛੱਡ ਦਿੰਦਾ ਹੈਗਾ, ਤੇ ਪਰ ਇਹ ਹੈ ਬੜੀ ਕਠਿਨ ਹੈ। ਪੰਜਵੇਂ ਪਾਤਸ਼ਾਹ ਦਾ ਬੜਾ ਪਿਆਰਾ ਸ਼ਬਦ ਹੈ, ਨਿਮਖ ਨਿਮਖ ਕਰ ਸਰੀਰ ਕਟਾਵੈ ਤਉ ਵੀ ਹਉਮੈ ਮੈਲ ਨਾ ਜਾਵੈ। ਆਪਣਾ ਸਰੀਰ ਨਿਮਖ ਨਿਮਖ ਕਰਕੇ ਵੀ ਕਟਾਏ ਤਾਂ ਵੀ ਹਉਮੈ ਦੀ ਮੈਲ ਨਹੀਂ ਜਾਂਦੀ। ਮਹਾਰਾਜ ਕਹਿੰਦੇ ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹਮ ਬੁੱਧ ਬਾਧੇ। ਪਾਠ ਪੜ੍ਹੇ, ਵੇਦਾਂ ਦਾ ਵਿਚਾਰ ਕੀਤਾ, ਕਥਾ ਕੀਰਤਨ ਸੁਣੀ, ਗਿਆਨੀ ਬਣ ਗਿਆ। ਮਹਾਰਾਜ ਕਹਿੰਦੇ ਪੰਜਾਂ ਤੋਂ ਖਹਿੜਾ ਨਹੀਂ ਛੁੱਟਿਆ, ਹੋਰ ਹਉਮੈ ਦੀ ਪੰਡ ਸਿਰ ਤੇ ਧਰ ਲਈ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਹੇ ਵਾਹਿਗੁਰੂ, ਸਾਡੇ ਬੁੱਧੀ ਨਾਲ ਨਹੀਂ ਖਹਿੜਾ ਛੁੱਟਣਾ, ਤੁਹਾਡੇ ਸ਼ਰਨ ਤੇ ਪਏ, ਸਾਨੂੰ ਉਹ ਬੁੱਧੀ ਦਿਓ ਤਾਂ ਕਿ ਸਾਡੀ ਹਉਮੈ ਮਰ ਜਾਵੇ। ਜਿਹਨੂੰ ਫਿਰ ਬਾਬਾ ਰਵਿਦਾਸ ਜੀ ਕਹਿੰਦੇ ਨੇਗੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਮੈਂ ਹੁੰਨਾ ਉਦੋਂ ਵਾਹਿਗੁਰੂ ਤੁਸੀਂ ਨਹੀਂ ਹੁੰਦੇ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਜਿੱਥੇ ਹਉਮੈ ਹੈ ਉੱਥੇ ਵਾਹਿਗੁਰੂ ਨਹੀਂ ਹੈ, ਜਿੱਥੇ ਵਾਹਿਗੁਰੂ ਹੈ ਉੱਥੇ ਹਉਮੈ ਨਹੀਂ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮੈਂ। ਹੁਣ ਕਿੱਦਾਂ ਦਾ ਬਣ ਗਿਆ? ਜਿਵੇਂ ਇੱਕ ਸਮੁੰਦਰ ਹੈ, ਸਮੁੰਦਰ ਦੇ ਵਿੱਚ ਲਹਿਰਾਂ ਨੇ ਤੇ ਲਹਿਰਾਂ ਤੇ ਪਾਣੀ ਵੱਖਰੇ। ਅਗਮ ਅਨਲ ਜੈਸੇ ਲਹਿਰ ਮੈਂ ਉਦਦ, ਪਾਣੀ ਵਿੱਚੋਂ ਲਹਿਰਾਂ ਉੱਠੀਆਂ। ਮੰਨ ਲਓ ਸਾਡਾ ਸਰੀਰ ਕੀ ਹੈ? ਇਹ ਲਹਿਰ ਹੈ। ਪਰਮਾਤਮਾ ਸਮੁੰਦਰ ਦੀ ਨਿਆਈ ਹੈ। ਉਹਨੂੰ ਸਮਝ ਆ ਜਾਂਦੇ ਇਹ ਪਰਮਾਤਮਾ ਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਗਮ ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਜਿਹਨੂੰ ਫਿਰ ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ। ਬੜੀ ਔਖੀ ਅਵਸਥਾ ਹੈ, ਪਰ ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਆਪਣੀ ਆਪ ਦੀ ਅਵਸਥਾ ਹੈਗਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ 'ਚ ਨਾ ਫਿਰ ਸ਼ੁਕਰਾਨਾ ਕਰਦੇ ਹਨਾ, ਸਾਹਮਣੇ ਪੁੱਤਰਾਂ ਦੀ ਸ਼ਹਾਦਤ ਹੁੰਦੀ ਹੈ, ਸ਼ਾਬਾਸ਼ ਪਿਸ਼ਰ ਖੂਬ ਦਲੇਰੀ ਸੇ ਲੜੇ ਹੋ।
ਉਹ ਕੌਣ ਕਹਿ ਸਕਦਾ ਜਿਹੜਾ ਕਹਿ ਹੈਗਾ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਭਾਈ ਦਇਆ ਸਿੰਘ ਜੀ ਮੂਹਰੇ ਹੁੰਦੇ ਨੇ, ਮਹਾਰਾਜ ਕਿਹੜੀ ਖੁਸ਼ੀ ਦੀ ਗੱਲ ਕਰਦੇ ਹੋ, ਜੈਕਾਰੇ ਛੱਡ ਰਹੇ ਹੋ? ਭਾਈ ਦਇਆ ਸਿੰਘ ਜੀ ਇਹ ਕਰਜ਼ਾ ਤਾਰ ਰਹੇ ਆ, ਇਹ ਮੇਰਾ ਹੈ ਹੀ ਨਹੀਂ ਸੀ, ਉਹ ਉਹਦੀ ਅਮਾਨਤ ਹੈ, ਉਹ ਆਪਾਂ ਕਿਸ਼ਤਾਂ ਲਾਹ ਰਹੇ ਹਾਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ।
ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੈ ਕਾਮ।
ਮਹਾਰਾਜ ਕਹਿੰਦੇ ਭੈ ਨਾਸਨ ਦੁਰਮਤ ਹਰਨ, ਕਲ ਮਹਿ ਹਰ ਕੋ ਨਾਮ। ਕਲ ਕਹੀਏ ਕਲਯੁਗ, ਭੈ ਕਹੀਏ ਡਰ, ਨਾਸਣ ਭੈ ਨਸ ਜਾਊਗਾ, ਦੁਰਮਤ ਕਹੀਏ ਭੈੜੀ ਮੱਤ, ਭੈੜੀ ਮੱਤ ਹਰਨ ਹੋ ਜੂਗੀ, ਖਤਮ ਹੋ ਜੂਗੀ। ਭੈ ਨਾਸਣ ਦੁਰਮਤ ਹਰਨ, ਡਰ ਵੀ ਮੁੱਕ ਜਾਣਾ ਤੇ ਭੈੜੀ ਮੱਤ ਵੀ ਦੂਰ ਹੋ ਜਾਣਾ। ਕਿਵੇਂ? ਕਲ ਮੈਂ ਹਰ ਕੋ ਨਾਮ। ਕਲਯੁਗ ਵਿੱਚ ਪਰਮਾਤਮਾ ਦਾ ਨਾਮ ਜਪਿਆ, ਤੁਹਾਡੇ ਭੈੜੀ ਮੱਤ ਦੂਰ ਹੋ ਜਾਣੀ ਹੈ ਤੇ ਡਰ ਮੁੱਕ ਜਾਣਾ ਹੈ। ਨਿਰਭਉ ਜਪੈ ਜਦੋਂ ਗੁਰੂ ਨਾਲ ਜੁੜੇ। ਅੰਮ੍ਰਿਤ ਵੇਲੇ ਰੋਜ਼ ਮਹਾਰਾਜ ਬਾਜ ਮਾਰਦੇ ਨੇ ਮੇਰੇ ਪਿਤਾ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਹ ਉਹ ਨਾਮ ਦੇ ਰੰਗ ਨਾਲ ਧੋਤਾ ਜਾਣਾ। ਇਹ ਤੇਰੀ ਮੈਂ ਮੱਤ ਹੈ ਜਿਹੜੀ ਉਜਲੀ ਹੋਈ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਦੇ ਨਾਮ ਨਾਲ ਡਰ ਦੂਰ ਹੋ ਜਾਂਦੇ ਨੇ ਜ਼ਿੰਦਗੀ ਚੋਂ, ਭੈੜੀ ਮੱਤ ਹੈ ਜਿਹੜੀ ਉਹ ਨਿਰਮਲ ਹੋ ਜਾਂਦੀ ਹੈ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਹੈ ਤਿਹ। ਨਿਸ ਕਹੀਏ ਰਾਤ, ਦਿਨ ਕਹੀਏ, ਜਿਹੜਾ ਦਿਨ ਰਾਤ ਭਜ ਕਹੀਏ ਭਜਦਾ, ਸਿਮਰਦਾ, ਵਾਹਿਗੁਰੂ ਨੂੰ ਯਾਦ ਕਰਦਾ, ਉਹਦੇ ਫਿਰ ਸਾਰੇ ਜਿਹੜੇ ਕੰਮ ਹੈ ਉਹ ਸਫਲ ਹੋ ਜਾਂਦੇ ਨੇ, ਪੂਰੇ ਹੋ ਜਾਂਦੇ ਨੇ। ਜਿਹਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਜਿੱਥੇ ਵਾਹਿਗੁਰੂ ਦਾ ਸਿਮਰਨ ਆਇਆ ਉੱਥੇ ਉਪਾਦ ਗਤ ਕਰ ਜੂ। ਨਸ ਵੰਜੋ ਕਿਲ ਵਿਖੋ ਕਰਤਾ ਕਰ ਆਇਆ, ਦੂਤੈ ਦਹਿਣ ਭਇਆ ਗੋਬਿੰਦ ਪ੍ਰਗਟਾਇਆ। ਕਿਲ ਵੇਖੋ ਭਾਜੋ, ਕਿਉਂ? ਪਤੀ ਘਰੇ ਆ ਗਿਆ, ਪਰਮਾਤਮਾ ਘਰੇ ਆ ਗਿਆ। ਮਹਾਰਾਜ ਕਹਿੰਦੇ ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਬੜਭਾਗੀ ਹਰ ਜਪਣਾ ਜਨ ਨਾਨਕ ਕਉ ਗੁਰ ਇਹ ਮਤ ਦੀਨੀ। ਮੈਨੂੰ ਮੇਰੇ ਗੁਰੂ ਨੇ ਮਤ ਦੇਤੀ ਹੈ, ਜਪ ਹਰ ਭਵਜਲ ਤਰਨਾ। ਉਹ ਪਰਮਾਤਮਾ ਦਾ ਨਾਮ ਜਪ ਕੇ ਇਹ ਭਵਜਲ ਨੂੰ ਤਰ ਜਾਣਾ, ਤਾਂ ਤੇ ਆਪਾਂ ਵੀ ਜਪਣਾ ਕਰੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ, ਇਹ ਅਵਸਥਾ ਸਾਡੀ ਵੀ ਬਣੇ, ਸਾਡਾ ਪੜ੍ਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਮੇਰੀਆਂ ਨੇ ਬੇਅੰਤ ਹੋ ਜਾਂਦੀਆਂ ਨੇ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋੜੀ RAM। ਹੇ ਵਾਹਿਗੁਰੂ, ਸਾਡੀ ਮੱਤ ਬਹੁਤ ਥੋੜੀ ਹੈ, ਤੁਸੀਂ ਜਿੰਨੀ ਮੱਤ ਦਿੰਦੇ ਹੋ ਉਨੀ ਵਿਚਾਰ ਕਰਦੇ ਆ। ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ RAM, ਪਾਲੈ ਕਿਰਤ ਕਣਾ ਪੂਰਨ ਦ੍ਰਿਸ਼ਟ ਪ੍ਰਭ ਤੇਰੀ RAM। ਭੁੱਲਾਂ ਮੇਰੀ ਝੋਲੀ 'ਚ ਪਾ ਦੇਣੀਆਂ, ਗੁਰੂ ਦਾ ਸ਼ਬਦ ਹਿਰਦੇ 'ਚ ਵਸਾ ਲੈਣਾ ਤਾਂ ਕਿ ਜੀਵਨ ਸਫਲ ਹੋ ਸਕੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।